ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪੰਜਾਬ ਮਹਾਸਭਾ ਦੇ ਪ੍ਰਧਾਨ ਹਲਕਾ ਮੌੜ ਤੋਂ ਸੀਨੀਅਰ ਆਗੂ ਮਨਜਿੰਦਰ ਸਿੰਘ ਸੇਖੋਂ ਨੇ ਮੌੜ ਦੇ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ ਚੌਵੀ ਫਰਵਰੀ ਤੋਂ ਮੌੜ ਮੰਡੀ ਵਿਖੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਗੰਭੀਰ ਬਿਮਾਰੀ ਦੇ ਕਾਰਨ ਬਣ ਰਹੇ, ਜੇਕਰ ਸਰਕਾਰ ਨੇ ਇਹ ਜਲ ਸਪਲਾਈ ਅਤੇ ਸੀਵਰੇਜ ਬੋਰਡ ਅਧਿਕਾਰੀ ਸ਼ਹਿਰ ਅੰਦਰ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਕਰਦੇ ਤਾਂ ਉਹਨਾਂ ਦੀ ਭੁੱਖ ਹੜਤਾਲ ਮਰਨ ਵਰਤ ਦੇ ਰੂਪ ਲੈ ਸਕਦੀ ਹੈ। ਇਸ ਸੰਬੰਧੀ ਉਹਨਾਂ ਨੇ ਅੱਜ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਕਾਫੀ ਲੰਬੇ ਤੋਂ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ। ਗਲੀਆਂ ਅਤੇ ਸੜਕਾਂ ਦੇ ਬਾਜ਼ਾਰਾਂ 'ਚ ਭਰਿਆ ਗੰਦਾ ਪਾਣੀ ਆਪਦੇ ਆਪ 'ਚ ਸ਼ਰਮਾਰ ਕਰਦਾ ਹੈ, ਜਿੱਥੇ ਕਿ ਇਸ ਪਾਣੀ ਦੇ ਨਾਲ ਛੱਪੜ ਦਾ ਰੂਪ ਧਾਰਨ ਕਰ ਚੁੱਕਿਆ ਬਦਬੂ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਮੰਡਰਾ ਰਿਹਾ, ਕਿਉਂਕਿ ਮੌਸਮ ਦੀ ਤਬਦੀਲੀ ਚੇਂਜਿੰਗ ਹੋ ਰਹੀ ਹੈ, ਜਿਸ ਦੇ ਨਾਲ ਡੇਂਗੂ ਵਰਗੀਆਂ ਬਿਮਾਰੀਆਂ ਵੀ ਪੈਦਾ ਹੋ ਸਕਦੀਆਂ ਹਨ। ਉਹਨਾਂ ਨੇ ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਮਾਮਲਾ ਪ੍ਰਸ਼ਾਸਨ ਧਿਆਨ ਵਿੱਚ ਲਿਆਂਦਾ ਗਿਆ, ਪਰ ਹਾਲ ਕੋਈ ਸਮੱਸਿਆ ਹੱਲ ਨਹੀਂ ਹੋ ਰਹੀ, ਜਿਸ ਕਾਰਨ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵੀ ਪਟੀਸ਼ਨ ਵੀ ਦਾਇਰ ਕੀਤੀ ਗਈ ਹੈ, ਜਿਸ ਦੀ ਸੁਣਵਾਈ ਤਿੰਨ ਮਾਰਚ ਨੂੰ ਹੋਵੇਗੀ। ਉਹਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ, ਜੇਕਰ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਹੋਰ ਵੀ ਸੰਘਰਸ਼ ਤੀਜੇ ਕਰਨ ਦੇ ਰਾਹ ਤੁਰ ਪੈਣਗੇ ਅਤੇ ਜਿਸ ਤੇ ਸ਼ਹਿਰ ਲੋਕਾਂ ਨੂੰ ਅਪੀਲ ਕੀਤੀ ਕਿ ਇਕਜੁੱਟ ਲੜਨ ਦੀ ਸਮੱਸਿਆ ਨਾਲ ਹੀ ਹੱਲ ਹੋ ਸਕਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਗੰਦੇ ਨਾਲੇ ਗੰਦੇ ਪਾਣੀ ਦੇ ਵਿੱਚ ਦੀ ਨਿਕਲਦੀਆਂ ਹੋਈਆਂ ਗੱਡੀਆਂ, ਜਿੱਥੋਂ ਕਿ ਆਮ ਲੋਕਾਂ ਨੂੰ ਲੰਘਣਾ ਫੜਨਾ ਵੀ ਮੁਸ਼ਕਲ ਹੋ ਚੁੱਕਿਆ ਹੈ। ਤਸਵੀਰਾਂ ਇਹ ਮੌੜ ਦੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ ਗੱਡੀ ਦੇ ਅੱਧ ਅੱਧ ਟਾਇਰਾਂ ਤੱਕ ਪਾਣੀ ਆ ਰਿਹਾ ਹੈ, ਜਿਸ ਦੇ ਸਿਰਫ ਗੱਡੀਆਂ ਹਨ ਉਹ ਤਾਂ ਲੰਘ ਜਾਂਦੀਆਂ ਹਨ, ਪਰ ਜਿਹੜੇ ਆਮ ਲੋਕਾਂ ਨੂੰ ਤੁਰਨਾ ਫਿਰਨਾ ਇੱਕ ਮੁਸ਼ਕਲ ਦੀ ਸਥਿਤੀ ਬਣ ਜਾਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਬੜੇ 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 ਟੋਏ, ਅਗਰ ਜੇ ਬਾਰਿਸ਼ ਹੋ ਜਾਂਦੀ ਹੈ ਤਾਂ ਹੋਰ ਵੀ ਗੰਭੀਰ ਰੂਪ ਧਾਰਨ ਕਰ ਜਾਵੇਗੀ, ਕਿ ਇੱਕ ਝੀਲ ਦਾ ਰੂਪ ਬਣ ਜਾਵੇਗੀ, ਜਿੱਥੇ ਪ੍ਰਸ਼ਾਸਨ ਇਸ ਤੋਂ ਕੋਈ ਸਬਕ ਲੈਂਦਾ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਲੋਕਾਂ ਨੂੰ ਲੰਘਣਾ ਔਖਾ ਹੋ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖੋਗੇ ਇੱਕ ਰੇਹੜੀ ਵਾਲਾ ਵੀ ਕਿਵੇਂ ਲੰਘ ਰਿਹਾ ਹੈ। ਅਗਰ ਆਮ ਗੱਲ ਕਰੀਏ ਤਾਂ ਇਹਦੇ ਵਿੱਚ ਜਿੱਥੇ ਲਵੇ ਲਵੇ ਪਏ ਗੰਦਗੀ, ਜਿਸ ਦੇ ਨਾਲ ਕਿ ਬਿਮਾਰੀਆਂ ਫੈਲਣ ਦਾ ਖਤਰਾ ਮੰਡਰਾਉਣ ਲੱਗ ਰਿਹਾ ਹੈ, ਜਿਸ ਨੂੰ ਲੈ ਕੇ ਸਰ ਪ੍ਰਸ਼ਾਸਨ ਕੋਈ ਸਬਕ ਲੈਂਦਾ ਮੌੜ ਦਾ ਨਜ਼ਰ ਨਹੀਂ ਆ ਰਿਹਾ, ਜਿੱਥੇ ਕਿ ਸਰਕਾਰਾਂ ਵੱਲੋਂ ਵਾਅਦੇ ਜ਼ਰੂਰ ਪੱਕੇ ਬੜੇ ਬੜੇ ਕੀਤੇ ਜਾਂਦੇ ਹਨ, ਪਰ ਇਹ ਵਾਅਦੇ ਨਿਚਲੇ ਪੱਧਰ 'ਤੇ ਆ ਕੇ ਠੁੱਸ ਹੁੰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਥਾਂ ਥਾਂ ਖੜ੍ਹੇ ਪਾਣੀ ਦੇ ਛੱਪੜ ਦੇ ਦ੍ਰਿਸ਼ ਆਪਣੇ ਆਪ ਦੇ ਵਿੱਚ ਕੀ ਕਹਿ ਰਹੇ ਹਨ, ਇਹ ਲੋਕਾਂ ਨੂੰ ਦੱਸਣ ਜਾਂ ਕਹਿਣ ਦੀ ਲੋੜ ਨਹੀਂ ਹੈ, ਕਿਉਂਕਿ ਬਣੇ ਹੋਏ ਟੋਇਆਂ ਦੇ ਪਾਣੀ ਦੇ ਵਿੱਚ ਜਿੱਥੇ ਲੋਕਾਂ ਨੂੰ ਆਮ ਲੋਕਾਂ ਨੂੰ ਲੰਘਣਾ ਔਖਾ ਹੋ ਰਿਹਾ ਹੈ, ਉੱਥੇ ਆਉਣ ਜਾਣ ਵਾਲੇ ਸਕੂਲ ਦੇ ਬੱਚਿਆਂ ਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਲੰਘ ਰਹੇ ਹਨ ਲੋਕ। ਪਹਿਲਾਂ ਉਹਨਾਂ ਨੂੰ ਕੰਧਾਂ ਤੋਂ ਟਪਾਇਆ ਅਤੇ ਉਤਰਾਇਆ ਜਾ ਰਿਹਾ। ਦੇਖਦੇ ਹੋ ਤਸਵੀਰਾਂ ਵਿੱਚ ਕਿਵੇਂ ਬੱਚਿਆਂ ਨੂੰ ਅਤੇ ਬੰਦਿਆਂ ਨੂੰ ਕਿਵੇਂ ਲੰਘਾਇਆ ਜਾ ਰਿਹਾ ਅਤੇ ਚੜ੍ਹਾਇਆ ਜਾ ਰਿਹਾ ਹੈ। ਗੰਦੇ ਪਾਣੀ ਦੇ ਦ੍ਰਿਸ਼ ਨੇ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਹਨ। ਜੇ ਲੋਕਾਂ ਨੇ ਲੰਘਣਾ ਵੜਨਾ ਹੈ ਤਾਂ ਲੱਗੀਆਂ ਇੱਟਾਂ ਦੇਖੋ ਕਿਵੇਂ ਕਿਸੇ ਨੇ ਅੱਜ ਕੱਲ੍ਹ ਜਿੱਥੇ ਵਿਆਹਾਂ ਦਾ ਸੀਜ਼ਨ ਪ੍ਰੋਗਰਾਮ ਚੱਲਦੇ ਹਨ, ਆਉਣਾ ਜਾਣਾ ਮੁਸ਼ਕਲ ਹੋ ਰਿਹਾ। ਤਸਵੀਰਾਂ ਪਾਣੀ ਦੀਆਂ ਹਨ, ਵੱਖੋ ਵੱਖ ਬਾਜ਼ਾਰਾਂ 'ਤੇ ਹੋਰ ਦ੍ਰਿਸ਼ ਦਿਖਾਈ ਦੇ ਰਹੇ ਹਨ। ਖੜ੍ਹਾ ਪਾਣੀ, ਕਿਉਂਕਿ ਵਪਾਰੀਆਂ ਦੇ ਜਿੱਥੇ ਦੁਕਾਨ 'ਤੇ ਅਗਰ ਕੋਈ ਪਾਣੀ ਖੜ੍ਹਾ ਹੁੰਦਾ ਤਾਂ ਗਾਹਕ ਆਉਣ ਦੇ ਵਿੱਚ ਵੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਜਿੱਥੇ ਅੱਜ ਦੇ ਇਸ ਇਹ ਤੇਜ਼ੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਦੁਕਾਨਦਾਰਾਂ ਨੂੰ ਸਭ ਤੋਂ ਬੜੀਆਂ ਪਰੇਸ਼ਾਨੀਆਂ ਨੇ, ਉੱਥੇ ਆਮ ਲੋਕਾਂ ਨੂੰ ਵੀ। ਤਸਵੀਰਾਂ ਦੇਖ ਸਕਦੇ ਹੋ, ਜਿਵੇਂ ਪਾਣੀ ਦੀਆਂ ਲਹਿਰਾਂ ਆ ਰਹੀਆਂ ਹਨ, ਜਿਵੇਂ ਕੋਈ ਕਿਸ਼ਤੀਆਂ ਦੇ ਵਿੱਚ ਸਮੁੰਦਰ ਵਿੱਚ ਖੜ੍ਹੇ ਹਨ। ਗੱਡੀ ਦੇ ਬਲੈਰੋ ਪਿਕਅਪ ਗੱਡੀ ਆ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਵਿੱਚ ਅੱਧੇ ਅੱਧੇ ਟਾਇਰ ਡੁੱਬ ਰਹੇ ਹਨ। ਕਿ ਹਾਲੇ ਕੋਈ ਪ੍ਰਸ਼ਾਸਨ ਉਡੀਕਾਂ ਕਰ ਰਿਹਾ ਹੈ ਵੀ ਕਦੋਂ ਇਸ ਚੀਜ਼ ਦਾ ਕੋਈ ਪੱਕਾ ਹੱਲ ਸਬੱਬ ਨਹੀਂ ਬਣਦਾ, ਜਿਸ ਦੇ ਨਾਲ ਲੋਕਾਂ ਦੇ ਘਰਾਂ ਤੇ ਕੰਧਾਂ ਨੂੰ ਵੀ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਗੱਡੀ ਸਵਿਫਟ ਆ ਰਹੀ ਹੈ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਵਿੱਚ ਦੇਖੋਗੇ ਕਿਵੇਂ ਗੱਡੀ ਪਾਣੀ ਵਿੱਚ ਡੁੱਬਦੀ ਨਜ਼ਰ ਆ ਰਹੀ ਹੈ। ਇਹ ਮੌੜ ਦੀਆਂ ਤਸਵੀਰਾਂ ਹਨ, ਜਿੱਥੇ ਕਿ ਤਸਵੀਰਾਂ ਵੀ ਦੇਖ ਸਕਦੇ ਹੋ ਗੱਡੀਆਂ ਵਾਲਾ ਲੰਘਣਾ ਵੀ ਔਖਾ ਹੋ ਰਿਹਾ ਹੈ ਤੇ ਆਮ ਲੋਕਾਂ ਦੇ ਨਾਲ ਨਾਲ ਕਿੰਨਾ ਕੁ ਮੁਸ਼ਕਲ ਹੋ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਮਨਜਿੰਦਰ ਸਿੰਘ ਸੇਖੋਂ ਤੋਂ ਖਾਸ ਗੱਲਬਾਤ।
ਕੀ ਨਾਮ ਆ ਵੀਰ ਜੀ?
ਮੇਰਾ ਨਾਮ ਰਘੁਵੀਰ ਚੰਦ ਐਮਸੀ, ਵਾਰਡ ਨੰਬਰ ਅੱਠ, ਮੌੜ ਖੁਰਦ ਰਾਮਾਵਤੀ।
ਜਿਹੜੇ ਤੁਸੀਂ ਅੱਜ ਇੱਥੇ ਆਏ ਹੋ ਭੁੱਖ ਹੜਤਾਲ ਦੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ। ਇਹ ਮੈਂ ਆਪਣੇ ਕੀ ਨਾਮ ਹੈ ਇਸ ਦਾ ਸਮਰਥਨ ਦੇਣਾ ਚਾਹੁੰਦਾ ਤੇ ਮੈਂ ਮੇਰੇ ਵਾਰਡ ਦੇ ਵਿੱਚ ਕੋਈ ਵੀ ਇਹੋ ਜਿਹਾ ਵਿਕਾਸ ਨਹੀਂ ਹੋਇਆ। ਇੰਨੀਆਂ ਦਿੱਕਤਾਂ ਆ ਰਹੀਆਂ ਸੀਵਰੇਜ ਦੀਆਂ, ਹਰ ਗਲੀ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ। ਤੇ ਇਸ ਕਰਕੇ ਮੈਂ ਦੇਖੋ ਮੇਰੇ ਵਾਰਡ ਦੇ ਜਿਹੜੇ ਵੀ ਮੋਹਤਬਰ ਬੰਦੇ ਨੇ, ਉਹਨਾਂ ਤੋਂ ਮੈਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਮੈਂ ਅਸਤੀਫਾ ਦੇਣਾ ਚਾਹੁੰਦਾ।
ਅਸਤੀਫਾ ਦੇਣਾ ਚਾਹੁੰਦੇ ਹੋ?
ਹਾਂਜੀ, ਜਦੋਂ ਮੇਰਾ ਕੰਮ ਹੀ ਨਹੀਂ ਹੋ ਰਿਹਾ। ਕੁਛ ਕੁ ਕੰਮ ਹੋਇਆ, ਕੁਛ ਕੁ ਕੰਮ ਹੋਇਆ ਵੀ ਨਹੀਂ। ਹਰੇਕ ਜਿਹੜੇ ਪਾਸੇ ਜਾਈਏ ਗਾਲਾਂ ਹੀ ਗਾਲਾਂ, ਗਾਲਾਂ ਹੀ ਗਾਲਾਂ ਪੈ ਰਹੀਆਂ। ਫਿਰ ਜਦੋਂ ਚੰਗਾ ਤਾਂ ਅਸਤੀਫਾ ਹੀ ਦਿੱਤਾ ਚੰਗਾ ਵੀ ਹੈ।
ਆਪ ਸਰਕਾਰ ਕੋਈ ਕੰਮ ਨਹੀਂ ਕਰ ਰਹੀ?
ਕੋਈ ਕੰਮ ਨਹੀਂ ਹੋ ਰਿਹਾ ਜੀ ਮੇਰਾ, ਜਦੋਂ ਮੇਰਾ ਕੰਮ ਹੀ ਨਹੀਂ ਹੋ ਰਿਹਾ।
ਇਸ ਕਰਕੇ ਸਮਰਥਨ ਦੇ ਦਿੱਤਾ?
ਹਾਂਜੀ ਹਾਂਜੀ ਮੈਂ ਕਿ ਮੈਂ ਇਸ ਆਪਣੇ ਧਰਨੇ ਨੂੰ ਸਮਰਥਨ ਦੇਣਾ ਚਾਹੁੰਦਾ।
ਅਸਤੀਫਾ ਦਿੱਤਾ ਸੀ।
ਜਸਵਿੰਦਰ ਸਿੰਘ ਜੀ, ਮੈਂ ਵਾਰਡ ਨੰਬਰ ਦਸ 'ਚ ਐਮ ਸੀ ਹਾਂ ਸਰ। ਮੈਂ ਅਸਤੀਫਾ ਦਿੱਤਾ ਸੀਗਾ ਜੀ, ਕਿਉਂਕਿ ਸਾਡੇ ਵਾਰਡ ਦੇ ਵਿੱਚ ਪਾਣੀ ਦੀ, ਸੀਵਰੇਜ ਦੀ ਬਹੁਤ ਮੰਦੀ ਹਾਲਤ ਹੈ ਜੀ। ਇਸ ਕਰਕੇ ਇਸ ਧਰਨੇ ਦੇ ਮੈਂ ਹੱਕ 'ਚ ਵਿੱਚ ਬੈਠਾ ਜੀ।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ। ਅੱਜ ਪ੍ਰੈਸ ਵਾਲਿਆਂ ਦੇ ਅਸੀਂ ਸਨਮੁਖ ਹੋਏ ਹਾਂ। ਮੇਰੇ ਨਾਲ ਐਮਸੀ ਸਾਹਿਬ ਵੀ ਬੈਠੇ ਨੇ, ਸਾਡੇ ਗੱਲਾ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬੈਠੇ ਨੇ, ਹੋਰ ਮੋਹਤਬਰ ਬੈਠੇ ਨੇ, ਸਰਪੰਚ ਸਾਹਿਬ ਬੈਠੇ ਨੇ ਜ਼ੋਨ ਤੋਂ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ, ਪਿਛਲੇ ਤਿੰਨ ਦਿਨਾਂ ਤੋਂ ਮੇਰੇ ਵੱਲੋਂ ਨਿਰੰਤਰ ਭੁੱਖ ਹੜਤਾਲ ਸੀਵਰੇਜ ਦੇ ਮਸਲੇ ਨੂੰ ਲੈ ਕੇ ਮੌੜ ਮੰਡੀ ਵਿਖੇ ਕੀਤੀ ਜਾ ਰਹੀ ਹੈ, ਜਿਸ ਦੀ ਸੁਣਵਾਈ ਆਉਣ ਵਾਲੇ ਸੋਮਵਾਰ ਨੂੰ ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਨਿਰਧਾਰਿਤ ਕੀਤੀ ਹੋਈ ਹੈ। ਸਰਕਾਰ ਦੇ ਪ੍ਰਤੀ ਜਿਹੜਾ ਰੋਸ ਹੈ ਲੋਕਾਂ ਦਾ ਤੇ ਚੁਣੇ ਹੋਏ ਨੁਮਾਇੰਦਿਆਂ ਦਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਉਸ ਦੇ ਸੰਦਰਭ ਵਿੱਚ ਹੀ ਅੱਜ ਐਮਸੀ ਸਾਹਿਬ ਆਪਣਾ ਪੱਖ ਰੱਖਣ ਲਈ ਸਾਡੇ ਕੋਲ ਆਏ ਨੇ, ਸਾਡਾ ਸਹਿਯੋਗ ਵੀ ਕਰਨ ਆਏ ਨੇ। ਮੈਂ ਚਾਹੂੰਗਾ ਕਿ ਪ੍ਰੈਸ ਉਹਨਾਂ ਦਾ ਪੱਖ ਵੀ ਲੋਕਾਂ ਦੇ ਸਨਮੁਖ ਕਰੇ।
ਇਹਦੇ 'ਚ ਕੀ ਕੀ ਸਮੱਸਿਆ ਹੈਗੀ ਹੈ ਮੋੜ 'ਚ?
ਮੌੜ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਤਾਂ ਇਸ ਵੇਲੇ ਜੋ ਹੋਈ ਹੈ, ਪੀਣ ਵਾਲੇ ਪਾਣੀ ਤੇ ਸੀਵਰੇਜ ਦੀ ਹੋਈ ਵੀ ਹੈ। ਲੋਕਾਂ ਦੀ ਜਾਨ ਮਾਲ ਦੀ ਰਾਖੀ ਦਾ ਇੱਥੇ ਇਸ਼ੂ ਬਣਿਆ ਹੋਇਆ। ਲੋਕ ਆਪਣੇ ਸਕੂਲਾਂ 'ਚ ਬੱਚਿਆਂ ਨੂੰ ਨਹੀਂ ਭੇਜ ਪਾ ਰਹੇ, ਕਾਰੋਬਾਰ ਤੇ ਨਹੀਂ ਜਾ ਪਾ ਰਹੇ। ਜਿਹੜਾ ਪੀਣ ਵਾਲਾ ਪਾਣੀ ਕੰਟੈਮੀਨੇਟ ਹੋਣ ਕਰਕੇ ਡੇਂਗੂ ਤੋਂ ਲੈ ਕੇ ਕੈਂਸਰ ਤੱਕ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਹੈਗਾ। ਸੋ ਕਾਫੀ ਸੰਵੇਦਨਸ਼ੀਲ ਮੁੱਦਾ ਹੈ, ਪਰ ਸਰਕਾਰ ਦੇ ਕੋਲੇ ਜਾਂ ਤਾਂ ਇਹ ਮੁੱਦਾ ਸਹੀ ਢੰਗ ਨਾਲ ਰੱਖਿਆ ਨਹੀਂ ਜਾ ਰਿਹਾ ਤੇ ਜੇ ਰੱਖਿਆ ਜਾ ਰਿਹਾ ਤਾਂ ਸਰਕਾਰ ਸਾਨੂੰ ਇਸ ਵੇਲੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਨਾ ਲੈ ਕੇ ਲੋਕਾਂ ਦੀ ਜਾਨ ਮਾਲ ਤੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰ ਰਹੀ ਹੈ।
ਕੋਈ ਕੋਰਟ ਕੇਸ ਵੀ ਪਾਇਆ ਹੋਇਆ ਜੀ?
ਹਾਂਜੀ, ਉਹ ਤੁਹਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਵੀ ਤਿੰਨ ਮਾਰਚ ਨੂੰ ਦਿਨ ਸੋਮਵਾਰ ਦੋ ਹਜ਼ਾਰ ਪੱਚੀ ਮਾਣਯੋਗ Chief Justice Punjab Haryana High Court ਦੀ ਕੋਰਟ ਵਿੱਚ ਸਾਡਾ ਕੇਸ ਮੇਰੇ ਵੱਲੋਂ ਜੋ ਮੌੜ ਮੰਡੀ ਦੇ ਸੀਵਰੇਜ ਤੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਪਾਇਆ ਹੋਇਆ, ਉਹ ਲਿਸਟ ਹੋਣ ਲਈ ਨਿਰਧਾਰਿਤ ਹੈ। ਮੈਂ ਇੱਥੇ ਪ੍ਰੈਸ ਨੂੰ ਇਹ ਜਾਣੂ ਪ੍ਰੈਸ ਰਾਹੀਂ ਲੋਕਾਂ ਨੂੰ ਇਹ ਜਾਣੂ ਕਰਾਉਣਾ ਚਾਹੁੰਦਾ ਕਿ ਵਾਰਡ ਨੰਬਰ ਦਸ ਅਤੇ ਵਾਰਡ ਨੰਬਰ ਅੱਠ ਤੋਂ ਐਮ ਸੀ ਸਾਹਿਬਾਨ ਅੱਜ ਮੇਰੇ ਧਰਨੇ ਵਿੱਚ ਆਏ। ਉਹਨਾਂ ਨੇ ਮੰਡੀ ਦੇ ਹੱਕ ਵਿੱਚ ਰੱਖੇ ਗਏ ਜਿਹੜਾ ਸੀਵਰੇਜ ਦੇ ਸਮੱਸਿਆ ਨੂੰ ਲੈ ਕੇ ਇਹ ਭੁੱਖ ਹੜਤਾਲ ਮੇਰੇ ਵੱਲੋਂ ਕੀਤੀ ਜਾ ਰਹੀ ਹੈ, ਉਹਨੂੰ ਸਮਰਥਨ ਦਿੱਤਾ, ਕਿਉਂਕਿ ਉਹਨਾਂ ਦੇ ਆਪਣੇ ਵਾਰਡਾਂ ਦੇ ਵਿੱਚ ਵੀ ਜਿਹੜੀ ਸਥਿਤੀ ਹੈ ਉਹ ਬਹੁਤ ਜ਼ਿਆਦਾ ਮਾੜੀ ਹੋ ਚੁੱਕੀ ਹੈ। ਲੋਕਾਂ ਦਾ ਤੁਰਨਾ ਫਿਰਨਾ ਰਹਿਣਾ ਸਾਰਾ ਬਦਹਾਲ ਹੋ ਚੁੱਕਿਆ ਹੈ। ਬੱਚੇ ਸਕੂਲ ਨਹੀਂ ਜਾ ਪਾ ਰਹੇ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ। ਤਾਂ ਬਿਲਕੁਲ ਉਹਨਾਂ ਨੇ ਮਤਲਬ ਸਾਰੇ ਪਾਸਿਓਂ ਦੇਖ ਕੇ, ਰੁੱਖ ਅਪਣਾ ਕੇ, ਮਿਹਨਤ ਮਾਰ ਕੇ, ਉਦੋਂ ਬਾਅਦ ਤੰਗ ਆ ਕੇ ਜਿਹੜਾ ਹੈ ਇਹ ਰੋਸ ਆਪਣਾ ਜ਼ਾਹਰ ਜਿਹੜਾ ਅੱਜ ਹੈ ਇਸ ਧਰਨੇ 'ਚ ਆ ਕੇ ਕੀਤਾ ਪ੍ਰੈਸ ਦੇ ਰਾਹੀਂ। ਤੇ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਸਾਡੇ ਜਿੰਨੀ ਵੀ ਇਹ ਸੰਸਥਾ ਧਰਨੇ ਵੱਲੋਂ ਅਸੀਂ ਪੂਰਨ ਤੌਰ ਤੇ ਉਹਨਾਂ ਦੇ ਨਾਲ ਵੀ ਖੜਾਂਗੇ ਤੇ ਇਹ ਜਿਹੜੀ ਸੀਵਰੇਜ ਦੀ ਸਮੱਸਿਆ, ਪਾਣੀ ਦੀ ਸਮੱਸਿਆ ਵਿੱਚ ਉਹਨਾਂ ਨੂੰ ਨਿਜਾਤ ਦਿਵਾਉਣ ਲਈ ਪੂਰਨ ਸਹਿਯੋਗ ਕਰਾਂਗੇ।
ਇਹਨੇ ਅਸਤੀਫਾ ਵੀ ਦਿੱਤਾ ਤੁਹਾਡੇ ਹੱਕ 'ਚ?
ਹਾਂਜੀ, ਵਾਰਡ ਨੰਬਰ ਅੱਠ ਤੋਂ ਤੁਹਾਡੇ ਸਨਮੁਖ ਹੋ ਕੇ ਰਘਵੀਰ ਜੀ ਨੇ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਹੈ ਲੋਕਾਂ ਦੇ ਪ੍ਰਤੀ ਜ਼ਿਆਦਾ ਆਪਣੀ ਵਫਾਦਾਰੀ ਰੱਖਦਾ, ਨਾ ਕਿ ਅਹੁਦੇ ਪ੍ਰਤੀ। ਮੈਨੂੰ ਲੋਕਾਂ ਨੇ ਚੁਣਿਆ ਸੀ ਤੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਨਹੀਂ ਹੋ ਰਹੀਆਂ ਤਾਂ ਮੌਲਿਕ ਅਧਿਕਾਰ ਤੇ ਮੈਂ ਇਸ ਕੁਰਸੀ ਨੂੰ ਤਿਆਗ ਕਰਦੇ ਹੋਏ ਅਸਤੀਫਾ ਦਿੰਦਾ।
ਦੂਜਾ ਬੰਦਾ ਕਿਹੜਾ ਜੀ?
ਜਿਹੜੇ ਵਾਰਡ ਨੰਬਰ ਦਸ ਤੋਂ ਐਮ ਸੀ ਸਾਹਿਬਾਨ ਨੇ, ਉਹ ਆਲਰੇਡੀ ਆਪਣਾ ਅਸਤੀਫਾ ਤਿੰਨ ਮਹੀਨੇ ਪਹਿਲਾਂ ਦੇ ਚੁੱਕੇ ਨੇ ਤੇ ਉਹਨਾਂ ਨੇ ਆ ਕੇ ਅੱਜ ਇਹਦਾ ਜਿਹੜਾ ਹੈ ਸਾਡੇ ਧਰਨੇ ਦਾ ਸਮਰਥਨ ਕੀਤਾ ਹੈ।
ਇਹ ਵਾਸਤੇ ਕਿਹੜੇ ਕਿਹੜੇ ਅਧ- ਅਧਿਕਾਰੀਆਂ ਨੂੰ ਤਲਬ ਕੀਤਾ ਜੀ?
ਉਹਦੇ ਵਿੱਚ ਪ੍ਰਮੁੱਖ ਸਕੱਤਰ ਪੰਜਾਬ, chief secretary, D C Bathinda, ਸੀਵਰੇਜ board ਦੇ ਚੀਫ ਅਤੇ ਜਲ ਸ਼ਕਤੀ ਦੇ ਚੀਫ ਨੂੰ ਆਲਰੇਡੀ ਆਰਡਰ ਹੋ ਚੁੱਕੇ ਨੇ। ਉਹਨਾਂ ਵੱਲੋਂ ਜਵਾਬ ਦਾਖਲ ਕਰਨਾ ਹਜੇ ਬਾਕੀ ਹੈ।